ਅੱਜ ਆਪਾਂ ਗੱਲ ਕਰਾਂਗੇ, ਬੜੇ ਲੋਕ ਨਾ ਮੰਗਲਵਾਰ ਤੇ ਵੀਰਵਾਰ ਦਾ ਬੜਾ ਪਰਹੇਜ਼ ਰੱਖਦੇ ਆ ਵੀ ਯਾਰ ਮੰਗਲਵਾਰ ਨੂੰ ਤੇ ਵੀਰਵਾਰ ਨੂੰ ਦਾਰੂ ਨਹੀਂ ਪੀਣੀ ਹੈ। ਨਾ, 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 ਇਸ ਦਿਨ ਨਹੀਂ ਕਰਨਾ ਹੈ ਕੁਛ ਵੀ। ਵੈਸੇ ਤਾਂ ਗਰੁੱਪ ਬਹੁਤ ਨੇ, ਪਰ ਲੇਕਿਨ ਇੱਕ ਗਰੁੱਪ ਮੇਰੇ ਦੋਸਤਾਂ ਦਾ ਐਦਾਂ ਦਾ ਵੀ ਉਹ ਮੰਗਲਵਾਰ ਨੂੰ ਤੇ ਵੀਰਵਾਰ ਨੂੰ ਹੀ ਪਲਾਨ ਬਣਾਉਂਦੇ ਦਾਰੂ ਦਾ। ਜਿਵੇਂ ਉਹਨਾਂ ਨੂੰ ਕਿਸੇ ਨੇ ਡਿਊਟੀ ਲਾਈ ਵੀ ਹੋਵੇ ਬਾਬਾ ਜੀ ਨੇ ਵੀ ਤੂੰ ਦੇਖ ਇਹਨਾਂ ਮਤੇ ਯਾਰ, ਕੋਈ ਮੇਰਾ ਭਗਤ ਕਿਹੜਾ ਅਸਲੀ, ਸੱਚਾ ਭਗਤ ਕਿਹੜਾ, ਚੈੱਕ ਕਰੋ। ਫਿਰ ਉਹਨਾਂ ਖੜਨਾ ਵੀ ਉੱਥੇ ਫਿਰਨੀ ਪਰ ਹੈ, ਮਤਲਬ ਵੀ ਮੋੜ ਪਰ, ਜਿੱਥੇ ਨੂੰ ਹਰੇਕ ਨੇ ਲੰਘਣਾ। ਗੱਡੀ ਦੇ ਬੋਨਟ ਤੇ ਉਹਨਾਂ ਨੇ ਗਲਾਸੀਆਂ ਧਰ ਲੈਣੀਆਂ, ਠੀਕ ਹੈ, ਤੇ ਇਹ ਪੈਗ ਤੇ ਪੈਗ ਪੀਣਾ। ਫਿਰ ਆਉਂਦੇ ਜਾਂਦੇ ਨੂੰ ਹਰੇਕ ਨੂੰ ਪੁੱਛਣਾ ਉਹਨਾਂ ਨੇ ਵੀ ਹਾਂਜੀ, ਲਾਉਂਗੇ ਘੁੱਟ ਘੁੱਟ ਹੋ ਜੇ, ਹੈ ਜੀ? ਅੱਛਾ, ਅੱਛਾ, ਉਹ ਮੰਗਲਵਾਰ ਹੈ, ਠੀਕ, ਠੀਕ, ਜਾਓ, ਜਾਓ। ਇਹਦੇ ਨਾਲ ਕਿਆ ਹੁੰਦਾ ਹੈ? ਇਹਦੇ ਨਾਲ ਐਂ ਹੋ ਗਿਆ ਵੀ ਇੱਕ ਤੀਰ ਨਾਲ ਦੋ ਨਿਸ਼ਾਨੇ ਵੱਜ ਗਏ। ਹੁਣ ਜਿਹਨੂੰ ਅਗਲੇ ਨੇ ਪੁੱਛਿਆ, ਉਹ ਵੀ ਪੀਂਦਾ ਹੈ, ਪੀਂਦਾ, ਉਹ ਬੁੱਧਵਾਰ ਨੂੰ ਪੀਏਗਾ। ਹੁਣ ਅਗਲੇ ਨੂੰ ਪੁੱਛ ਲਿਆ, ਅਗਲੇ ਨੇ ਵੀ ਪੁੱਛਣਾ ਅਗਲੇ ਨੂੰ, ਕਿਉਂਕਿ ਜੇ ਮੈਂ ਤੁਹਾਨੂੰ ਪੁੱਛ ਲਿਆ ਵੀ ਭਾਈ ਹਾਂਜੀ, ਉਹਨੇ ਜਿਹੜੇ ਮੰਗਲਵਾਰ ਤੇ ਵੀਰਵਾਰ ਨੂੰ ਨਹੀਂ ਪੀਂਦੇ, ਇਹ ਫਿਰ ਅਗਲੇ ਦਿਨ ਪੂਰੀ ਧੁੱਕੀ ਕੱਢਦੇ ਆ ਜਾ ਕੇ। ਇਹ ਜਾ ਕੇ ਉੱਥੇ ਪਹਿਲੇ ਹੀ ਕਹਿੰਦੇ, "भैया, ये वाला जो ऑर्डर है ना, ये रिपीट पे चलेगा सर।" ਉਹ ਨੱਕ ਦਾਰੂ ਪੀਂਦੇ ਫਿਰ। ਇਹ ਗਰੁੱਪ ਹੈਗਾ ਇਦਾਂ ਦਾ। ਫਿਰ ਉਹ ਮਤਲਬ ਹਰੇਕ ਨੂੰ ਚੈੱਕ ਕਰਨਾ ਉਹਨਾਂ ਨੇ, ਹਰੇਕ ਨੂੰ ਆਫਰ ਕਰਨੀ ਦਾਰੂ। ਪਰ ਫਿਰ ਉਹਨਾਂ ਨੂੰ ਕੋਈ ਐਦਾਂ ਦਾ ਬੰਦਾ ਟੱਕਰ ਜਾਂਦਾ ਜਿਹੜਾ ਬਹੁਤ ਹੀ ਜ਼ਿਆਦਾ ਨੈਕਸਟ ਲੈਵਲ ਜਿਹੜਾ ਉਹ ਹੁੰਦਾ, ਜਿਹੜਾ ਕਹਿੰਦਾ ਵੀ ਯਾਰ, ਉਹ ਕੋਈ ਗੱਲ ਨਹੀਂ ਯਾਰ ਭਾਜੀ ਯਾਰ, ਸਾਰੇ ਦਿਨ ਰੱਬ ਦੇ ਹੀ ਬਣਾਏ ਹੋਏ ਐ, ਆਣ ਦਿਓ, ਕੋਈ ਗੱਲ ਨਹੀਂ, ਬਣਾ ਲਓ। ਦੇਖਦੇ ਵੀ ਯਾਰ ਪੈਂਤਰਾ ਤਾਂ ਪੁੱਠਾ ਪੈ ਗਿਆ। ਇੱਕ ਪੈਗ ਬਣਾ ਕੇ ਦੂਸਰੇ ਚ ਦੀ ਜਦੀ ਅਗਲੇ ਕਹਿਣ ਲੱਗ ਜਾਂਦੇ ਵੀ ਭਾਈ ਦੇਖੋ ਏਦਾਂ ਹੈ, ਤੁਸੀਂ ਜਾਓ, ਘਰੇ ਜਾਓ, ਹੈਂ, ਘਰ ਲਈ ਬੀਵੀ ਬੱਚੇ, ਮਤਲਬ ਰਸਤੇ 'ਚ ਕੋਈ ਸੌ ਨਿੱਕੀ ਗੱਲ ਹੋ ਜਾਂਦੀ ਹੁੰਦੀ ਹੈ, ਮਤਲਬ ਘਰੇ ਜਾਓ। ਅਸੀਂ ਤਾਂ ਦੋ ਡਿੰਗਾ ਜਾਣਾ, ਤੁਸੀਂ ਦੂਰ ਜਾਣਾ, ਜਾਓ ਪਲੀਜ਼। ਤੁਹਾਡਾ ਬਣਦਾ ਨਹੀਂ ਵੈਸੇ, ਪੈਗ ਲਾਣਾ ਇੱਕ ਹੋਰ ਨਾਲ ਹੈ, ਪਰ ਘਰਾਂ ਨੂੰ ਜਾ ਮੇਰਾ ਵੀਰ, ਛੇਤੀ ਆ, ਟਾਈਮ ਰਹਿੰਦੇ ਹੀ।